ਦੇਖੋ, ਜੇ ਸੌ ਢੇਰੀਆਂ ਚੋਂ ਇੱਕ ਅੱਧੀ ਢੇਰੀ ਜਿਹੜੀ ਕੰਨਾਂ ਵਾਲੀ ਆਏਗੀ, ਉਹਦੀ ਕੰਨਾਂ 'ਚ ਹੀ ਹੋਏਗੀ। ਬਾਕੀ ਆਰੋਪ ਤਾਂ ਲੱਗਦੇ ਹੀ ਰਹਿੰਦੇ।
ਪੰਜਾਬ ਸਰਕਾਰ ਵੱਲੋਂ ਜਿੱਥੇ ਕਣਕ ਦੀ ਖਰੀਦ ਸ਼ੁਰੂ ਕੀਤੀ ਗਈ ਹੈ, ਉੱਥੇ ਸਰ੍ਹੋਂ ਦੀ ਖਰੀਦ ਵੀ ਸ਼ੁਰੂ ਹੋ ਗਈ ਹੈ ਅਤੇ ਅੱਜ ਫਾਜ਼ਿਲਕਾ ਦਾਣਾ ਮੰਡੀ ਵਿੱਚ ਸਰ੍ਹੋਂ ਪੁੱਜ ਗਈ ਹੈ, ਜਿਸ ਦੀ ਬੋਲੀ ਚੱਲ ਰਹੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਅਤੇ ਅਧਿਕਾਰੀਆਂ ਦਾ ਕਹਿਣਾ ਹੈ ਵੀ ਇੱਕ ਢੇਰੀ, ਦੋ ਢੇਰੀ, ਸੌ ਮਗਰ ਕੋਈ ਆਵੇਗੀ ਤਾਂ ਉਸ ਦੀ ਬੋਲੀ ਕੰਨਾਂ ਵਿੱਚ ਹੀ ਹੋਵੇਗੀ। ਆਰੋਪਾਂ ਦਾ ਕੀ ਹੈ, ਆਰੋਪ ਤਾਂ ਲੱਗਦੇ ਹੀ ਰਹਿੰਦੇ ਹਨ, ਪਰ ਕਿਸਾਨਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਕੰਨਾਂ 'ਚ ਬੋਲੀ ਨਹੀਂ ਹੋਣੀ ਚਾਹੀਦੀ। ਇਹ ਜੋ ਤੁਸੀਂ ਸਰ੍ਹੋਂ ਵੇਖ ਰਹੇ ਹੋ, ਇਹ ਫਾਜ਼ਿਲਕਾ ਦੇ ਦਾਣਾ ਮੰਡੀ ਵਿੱਚ ਪਈ ਹੈ ਅਤੇ ਸਰ੍ਹੋਂ ਦੀ ਬੋਲੀ ਓਪਨ ਹੋਈ ਹੈ, ਖੁੱਲ੍ਹੇ ਵਿੱਚ ਹੋਈ ਹੈ, ਜੋ ਤੁਸੀਂ ਕੈਮਰੇ ਤੇ ਵੇਖ ਰਹੇ ਹੋ, ਪਰ ਇੱਕ ਦੋ ਢੇਰੀ ਸੌ ਮਗਰ ਆਏਗੀ, ਉਹ ਕੰਨ 'ਚ ਹੀ ਹੋਵੇਗੀ। ਇਹ ਅਧਿਕਾਰੀਆਂ ਦਾ ਕਹਿਣਾ, ਤੁਹਾਡਾ ਕੀ ਕਹਿਣਾ ਹੈ?
ਅੜਤਾਲੀ ਸੌ, ਦੋ ਦੋ ਪੰਜ ਪੰਜ ਸੱਤ ਗਿਆਰਾਂ ਗਿਆਰਾਂ ਪੰਦਰਾਂ ਇੱਕੀ ਇੱਕੀ ਪੱਚੀ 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 ਤਿੰਨ ਲੈ ਰੋਜ਼ ਰੋਜ਼ ਕਹਿਣਾ। ਆ ਜਾਓ। ਸੰਤਾਲੀ ਸੌ ਸਾਈ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸੰਤਾਲੀ ਸੌ, ਸੰਤਾਲੀ ਸੌ, ਪੰਜਾਹ, ਪੈਂਹਠ, ਅੜਤਾਲੀ, ਛਿਹੱਤਰ, ਅੜਤਾਲੀ ਸੌ, ਪੰਜ ਪੰਜ, ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ, ਇਕਵੰਜਾ, ਇਕਵੰਜਾ, ਇਕਵੰਜਾ,
ਰੁਕਾ, ਕਿੱਧਰ ਗਿਆ?
ਇਕਵੰਜਾ, ਓਏ ਇਕਵੰਜਾ ਰੁਪਏ।
ਮਰ ਗਿਆ। ਕਿੱਡੀ ਸੋਹਣੀ ਕੰਜਰ ਤੇ ਲੈ ਲੈ।
ਹਾਂਜੀ ਭਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਸੁਰਿੰਦਰ ਸਿੰਘ।
ਕਿਹੜੇ ਪਿੰਡ ਤੋਂ ਹੈ ਜੀ?
ਸੈਣੀਆਂ ਪਿੰਡ ਤੋਂ।
ਸਰੋਂ ਤੁਸੀਂ ਲੈ ਕੇ ਆਏ ਜੀ? ਹਾਂਜੀ। ਕੀ ਬੋਲੀ ਤੋਂ ਖੁਸ਼ ਹੋ ਜੀ ਕਿ ਨਹੀਂ?
ਖੁਸ਼ ਹਾਂ ਜੀ।
ਜਿਹੜੀ ਅਕਸਰ ਜਿਹੜੇ ਆਰੋਪ ਲਗਾਏ ਜਾਂਦੇ ਆ ਕੰਨਾਂ ਵਿੱਚ ਜਿਹੜੀ ਕਿ ਬੋਲੀ ਹੁੰਦੀ ਹੈ ਜੀ, ਉਹ ਹੁਣ ਅੱਜ ਤਾਂ ਓਪਨ ਬੋਲੀ ਬੋਲੀ ਹੋਈ ਹੈ ਜੀ।
ਸਹੀ ਹੈ ਜੀ ਬਸ।
ਕਿੰਨਾ ਰੇਟ ਮਿਲਿਆ ਜੀ?
ਸੰਤਾਲੀ ਕੁਛ।
ਇੱਕ ਕਿੱਲੇ ਮਗਰ ਕਿੰਨਾ ਝਾੜ ਹੋ ਗਿਆ ਜੀ?
ਝਾੜ ਤਾਂ ਥੋੜਾ ਜਿਹਾ ਜੀ।
ਕਿੰਨਾ ਕੁ ਜੀ?
ਸੱਤ ਅੱਠ ਕੁਇੰਟਲ ਜੀ।
ਬੋਲੀ ਸਰੋਂ ਦੀ ਹੋਣੀ ਚਾਲੂ ਹੋਈ ਹੈ।
ਕੀ ਰੇਟ ਨਿਕਲਿਆ ਜੀ ਹੁਣ ਤੱਕ ਜੀ?
ਅੜਤਾਲੀ ਸੌ ਅੱਠ ਸੱਤ ਰੁਪਏ ਹੋਈ।
ਅਕਸਰ ਜ਼ਿਮੀਂਦਾਰਾਂ ਵੱਲੋਂ ਆਰੋਪ ਲਗਾਏ ਜਾਂਦੇ ਆ ਕਿ ਜਿਹੜੀ ਬੋਲੀ ਕੰਨਾਂ ਵਿੱਚ ਹੁੰਦੀ ਹੈ, ਕੀ ਕਾਰਨ ਹੈ?
ਨਹੀਂ, ਕੋਈ ਖੁੱਲੀ ਬੋਲੀ ਹੁੰਦੀ ਜੀ, ਕੰਨਾਂ ਵਿੱਚ ਗੱਲ ਹੀ ਨਹੀਂ।
ਜੀ, ਸਰੋਂ ਦੀ ਬੋਲੀ ਕਰਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਸਰੋਂ ਦੀ ਬਹੁਤ ਵਧੀਆ ਬੋਲੀ ਚੱਲ ਰਹੀ ਹੈ, ਸਮੂਥਲੀ ਚੱਲ ਰਹੀ ਹੈ, ਓਪਨ ਬੋਲੀ ਚੱਲ ਰਹੀ ਹੈ ਤੇ ਭਾਅ ਵੀ ਜ਼ਮੀਂਦਾਰਾਂ ਨੂੰ ਬਿਲਕੁਲ ਸਹੀ ਮਿਲ ਰਿਹਾ।
ਕਿੰਨੇ ਵਪਾਰੀ ਇੱਥੇ ਪਹੁੰਚੇ ਨੇ ਜੀ?
ਇੱਥੇ ਜਿੰਨੇ ਵੀ ਸੱਤ ਘੱਟ ਕਰ ਜਿੰਨੇ ਵੀ ਹੈਗੇ, ਸਾਰੇ ਹੈਗੇ ਕੰਪਲੀਟ।
ਘੱਟ ਤੋਂ ਘੱਟ ਰੇਟ ਕਿੰਨਾ ਤੇ ਵੱਧ ਤੋਂ ਵੱਧ ਰੇਟ ਕਿੰਨਾ ਬੋਲਿਆ ਹੁਣ ਤੱਕ ਗਿਆ ਜੀ?
ਘੱਟ ਤੋਂ ਘੱਟ ਸਾਢੇ ਸੰਤਾਲੀ ਪਲੱਸ ਤੇ ਸਾਢੇ ਅੜਤਾਲੀ ਸੌ।
ਅਕਸਰ ਆਰੋਪ ਲਗਾਇਆ ਜਾ ਰਿਹਾ ਕਿ ਲਗਾਏ ਜਾਂਦੇ ਨੇ ਕਿ ਕ- ਜਿਹੜੀ ਬੋਲੀ ਕੰਨਾਂ 'ਚ ਹੁੰਦੀ ਹੈ, ਉਹਦੇ ਬਾਰੇ ਕੀ ਵਿਚਾਰ ਹੈ ਜੀ?
ਦੇਖੋ, ਜੇ ਸੌ ਢੇਰੀਆਂ ਚੋਂ ਇੱਕ ਅੱਧੀ ਢੇਰੀ ਜਿਹੜੀ ਕੰਨਾਂ ਵਾਲੀ ਆਏਗੀ, ਉਹਦੀ ਕੰਨਾਂ 'ਚ ਹੀ ਹੋਏਗੀ। ਬਾਕੀ ਆਰੋਪ ਤਾਂ ਲੱਗਦੇ ਹੀ ਰਹਿੰਦੇ।
ਜ਼ਿਮੀਂਦਾਰ ਖੁਸ਼ ਨੇ ਜੀ ਰੇਟ ਤੋਂ?
ਜ਼ਮੀਂਦਾਰ ਐਨ ਬਾਗੋ ਬਾਗ ਹੱਸੀ ਜਾਂਦੀ।
ਕੀ ਨਾਮ ਹੈ ਤੁਹਾਡਾ ਜੀ?
ਸੁਖਦੇਵ ਕੁਮਾਰ।
ਠੀਕ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।